ਤਾਂ ਖਨੌਰੀ ਬਾਰਡਰ ਦੀਆਂ ਇਹ ਤਸਵੀਰਾਂ ਨੇ, ਕਿਉਂਕਿ ਆਹ ਦੇਖੋ ਬਾਪੂ ਹੁਣੀ ਆਲੂ ਉਬਾਲ ਰਹੇ ਨੇ ਤੇ ਨੌਜਵਾਨਾਂ ਦਾ ਵੀ ਪੂਰਾ ਸਾਥ ਆ। ਤੇ ਸਾਡੇ ਦਰਮਿਆਨ ਕੁਝ ਬਜ਼ੁਰਗ ਬੈਠੇ ਨੇ ਜੋ ਕਿ ਸਿੱਧੂਪੁਰ ਜਥੇਬੰਦੀ ਨੇ। ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਕੀ ਫਤਿਹ।
ਬਾਪੂ ਜੀ, ਕੁਝ ਜਥੇਬੰਦੀਆਂ ਹਜੇ ਘਰੇ ਬੈਠੇ ਨੇ, ਉਹ ਜਥੇਬੰਦੀਆਂ ਨੂੰ ਤੁਹਾਡਾ ਕੀ ਸੁਨੇਹਾ ਹੋਊਗਾ ਜੀ?
ਅਸੀਂ ਤਾਂ ਕਹਿਣਾ ਵੀ ਸਾਰੇ ਆ ਜਾਣ, ਇੱਕ ਅੰਦੋਲਨ ਹੀ ਆਪਣਾ, ਸਾਰੀਆਂ ਇੱਕੋ ਹੀ ਮੰਗਾਂ ਜੀ। ਵੀ ਜੇ ਹੁਣ ਵੀ ਇੱਥੇ ਇਕੱਠ ਵਧੂਗਾ, ਸਾਰੀ ਸਰਕਾਰ ਚੁੱਪ ਹੋਊਗੀ, ਵੀ ਆਪਣੀਆਂ ਮੰਗਾਂ ਪੂਰੀਆਂ ਹੋ ਜਾਣਗੀਆਂ। ਨਹੀਂ ਤਾਂ ਅਸੀਂ ਤਾਂ ਫਿਰ ਇੱਥੇ ਬੈਠੇ ਆ, ਅਸੀਂ ਤਾਂ ਮੰਗਾਂ ਲਏ ਬਿਨਾਂ ਹਿੱਲਣਾ ਨਹੀਂ, ਭਲਾ ਸਾਡੀ ਸਿਰ ਬਾਹਰ ਧਰਤੀ ਬਾਜੀ ਲੱਗੀ ਵੀ ਉਹਨਾਂ ਨਾਲ, ਸਰਕਾਰ ਨਾਲ। ਵੀ ਖੱਟੜ ਸਰਕਾਰ ਸਾਨੂੰ ਘੇਰੀ ਬੈਠੀ ਹੈ। ਅੱਧੀਆਂ ਕੁ ਮੰਗਾਂ ਮੰਨਦੇ, ਅੱਧੀਆਂ ਕੁ ਤਾਂ ਫਿਰ ਜੋ ਜਵਾਬ ਦਿੰਦੇ। 5 ਸਾਲ ਦੇ ਵਾਸਤੇ ਕੀਤਾ ਇਹਨਾਂ ਨੇ, ਵੀ ਇਹ ਆਖਿਆ ਵੀ ਜਮਾਂ ਵਾਸਤੇ ਲੈਣਾ।
ਤੇ ਇੱਕ ਨਾ ਮਤਲਬ ਰਾਤ ਜਦੋਂ ਮੀਂਹ ਪਿਆ ਤਾਂ ਬਥੇਰੇ ਨੌਜਵਾਨਾਂ ਦੇ ਹੌਸਲੇ ਵੀ ਡੋਲ ਗਏ ਸੀਗੇ ਕਿ ਯਾਰ ਜਾਂ ਤਾਂ ਆਪਾਂ ਦਿੱਲੀ ਚੱਲਦੇ ਹਾਂ ਜਾਂ ਘਰ ਨੂੰ ਚੱਲਦੇ ਹਾਂ, ਤਾਂ ਉਹ ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਉਹ ਆਏਂ ਹੈ ਜੀ, ਸਾਥੋਂ ਨੌਜਵਾਨ ਛੋਟੇ ਹੈ, ਅਸੀਂ ਵੀ ਬੁੱਢੇ ਬੰਦੇ ਇੱਥੇ ਬੈਠੇ ਆ, ਵੀ ਰਲ ਮਿਲ ਕੇ ਵੇਲਾ ਪੂਰਾ ਰਾਤਾਂ ਰਾਤਾਂ ਐਂ ਕੱਟੀਆਂ ਅਸੀਂ ਵੀ। ਆਹ ਦੂਰਾ ਦੂਰਾ ਤੰਬੂ ਪਾ ਲਿਆ, ਕਿਤੇ ਤਰਪਾਲ ਪਾ ਲਈ, ਕਿਤੇ ਬੈਠ ਕੇ।
ਹੁਣ ਡੋਲਦੇ ਤਾਂ ਨਹੀਂ ਬਾਪੂ?
ਨਾ ਨਾ ਜੀ, ਡੋਲਣ ਵਾਲਾ ਤਾਂ ਦਿਲ ਹੀ ਹੈ ਨਹੀਂ ਜੀ।
ਕਿ ਰਾਤ ਮੀਂਹ ਵੀ ਪਿਆ, ਹੋ ਸਕਦਾ ਆਉਣ ਵਾਲੇ ਦਿਨਾਂ 'ਚ ਵੀ ਪਵੇ, ਪਰ ਇਹ ਚੀਜ਼ਾਂ ਤੁਹਾਨੂੰ ਡੁਲਾ ਸਕਦੀਆਂ ਨੇ, ਤੁਹਾਡੇ ਸਿਦਕ ਤੋਂ ਵਾਂਝਾ ਉਹ ਸਾਈਡ ਤੇ ਕਰ ਸਕਦੀਆਂ ਨੇਗੀਆਂ?
ਨਾ ਨਾ ਜੀ, ਭਲਾ ਮੀਂਹ ਤਾਂ ਪੰਜਾਬ 'ਚ ਇੱਥੇ ਪਈ ਜਾਂਦਾ, ਉਹ ਸ਼ਹਿਰ 'ਚ ਵੀ ਪਈ ਜਾਂਦਾ, ਕਿਤੇ ਪੈ ਜਾ। ਮੀਂਹ ਦਾ ਕੀ ਆ, ਮੀਂਹ ਆ ਸਾਡੇ ਕੋਲ ਪ੍ਰਮਾਤਮਾ ਨੇ ਦਿੱਤੀਆਂ ਟਰਾਲੀਆਂ ਹੀ ਟਰਾਲੀਆਂ 'ਚ ਵੜ ਕੇ ਬਹਿ ਜਾਂਦੇ ਆ। ਸੱਚੇ ਪਾਤਸ਼ਾਹ ਦੀ ਉੱਤੇ ਮਿਹਰ ਹੈ, ਉਹ ਬਾਬੇ ਨਾਨਕ ਦੀ, ਉਸੇ ਨੇ ਕਰਨਾ ਹੈ।
ਤੇ ਇੱਕ ਨਾ ਪਿਛਲੇ ਅੰਦੋਲਨ ਦੌਰਾਨ ਇੱਕ ਨੌਜਵਾਨ ਉੱਭਰਿਆ ਸੀ ਜਿਹਨੂੰ ਦੀਪ ਸਿੱਧੂ ਦੇ ਨਾਂ ਨਾਲ ਜਾਣਦੇ ਨੇ ਲੋਕੀ।
ਹਾਂਜੀ।
ਤੇ ਆਹ ਜਦੋਂ ਮੈਂ ਨੌਜਵਾਨਾਂ ਨਾਲ ਗੱਲਬਾਤ ਕਰ ਰਿਹਾ ਸੀ ਤਾਂ ਲੋਕੀ, ਨੌਜਵਾਨ ਕਹਿੰਦੇ ਸੀਗੇ ਕਿ ਸਾਨੂੰ ਦੀਪ ਸਿੱਧੂ ਦੀ ਘਾਟ ਰੜਕਦੀ ਆ। ਕੀ ਬਜ਼ੁਰਗਾਂ ਨੂੰ ਤੇ ਅੰਦੋਲਨ ਨੂੰ ਸੱਚਮੁੱਚ ਹੀ ਦੀਪ ਸਿੱਧੂ ਦੀ ਘਾਟ ਰੜਕਦੀ ਆ?
ਰੜਕਦੀ ਹੈ ਜੀ, ਜੇ ਨਾਲ ਹੋਵੇ ਉਹਦੇ ਨਾਲ ਨੌਜਵਾਨੀ ਹੋਰ ਆਉਣੀ ਸੀ। ਵੀ ਨੌਜਵਾਨੀ ਦੇ ਨਾਲ ਹੀ ਹੁਣ ਇੱਕ ਕਿਹੜਾ ਨੌਜਵਾਨ ਨੇ ਬਾਰਡਰ ਭੰਨਣਾ, ਉਹ ਬੁੱਢਾ ਬੰਦਾ ਕਿੱਥੋਂ ਭੰਨ ਲੂਗਾ? ਵੀ ਨੌਜਵਾਨ ਨੌਜਵਾਨ ਹੀ ਹੁੰਦੇ ਆ, ਸਾਰਾ ਨੌਜਵਾਨਾਂ ਨੇ ਅੰਦੋਲਨ ਜਿੱਤਣਾ। ਵੀ ਅਸੀਂ ਤਾਂ ਕਹਿੰਦੇ ਵੀ ਆਪਾਂ ਵੀ ਜੇ ਹੁਣ ਅਸੀਂ ਮੂਹਰੇ ਕਰ ਦਈਏ ਨੌਜਵਾਨਾਂ ਨੂੰ, ਵੀ ਨੌਜਵਾਨ ਮੁੜ ਕੇ ਜਾ ਕੇ ਬਾਰਡਰ ਤੇ ਉਹਨਾਂ ਆਪਣੇ ਕੋਲੇ ਸੋਟੀਆਂ, ਉਹਨਾਂ ਕੋਲੇ ਹਥਿਆਰ ਜ਼ਿਆਦੇ ਆ। ਇਹ ਆਪਾਂ ਕਹਿੰਦੇ ਤਾਂ ਕਿਵੇਂ ਲੀਡਰ ਆਪਣੀ ਲੀਡਰਸ਼ਿਪ ਉਹ ਹੁਕਮ ਦਿੰਦੀ ਆ ਉੱਤੋਂ, ਉਵੇਂ ਚੱਲੋ, ਤੀਰ ਜ਼ਬਾਨ ਆ, ਬਾਰਡਰ ਭੰਨਾਂਗੇ, ਦਿੱਲੀ ਜਾਵਾਂਗੇ, ਸਾਰਾ ਕੁਝ ਕਰਾਂਗੇ ਜੀ।
ਤਾਂ ਇਹ ਸੀ ਖਨੌਰੀ ਬਾਰਡਰ ਦੀਆਂ ਕੁਝ ਤਸਵੀਰਾਂ, ਕਿਉਂਕਿ ਬਾਪੂ ਜੀ ਨੇ ਸ਼ਾਂਤਮਈ ਪ੍ਰਦਰਸ਼ਨ ਕਰਨ ਵਾਸਤੇ ਨੌਜਵਾਨਾਂ ਨੂੰ ਕਿਹਾ। ਤਾਂ ਮੈਂ ਬਾਪੂ ਜੀ ਨਾਲ ਗੱਲ ਕਰੂੰਗਾ। ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਪੂ ਜੀ, ਇੱਕ ਸਵਾਲ ਸੀਗਾ, ਕਿਉਂਕਿ ਭਗਵੰਤ ਮਾਨ ਸਾਹਿਬ ਨਾ ਰੋਜ਼ ਫੇਸਬੁੱਕ ਤੇ ਇਹ ਗੱਲ ਕਹਿੰਦੇ ਨੇ ਕਿ ਅਸੀਂ ਕਿਸਾਨਾਂ ਦੇ ਨਾਲ ਖੜ੍ਹੇ ਹਾਂ, ਤੇ ਫੇਸਬੁੱਕ ਤੇ ਇਹ ਗੱਲ ਕਹਿੰਦੇ ਨੇ, ਪਰ ਅਸਲੀਅਤ ਦੇ ਵਿੱਚ ਇੱਥੇ ਪੰਜਾਬ ਦੀ ਹੱਦ ਤੇ ਹਰਿਆਣੇ ਦਾ ਡਰੋਨ ਆ ਕੇ ਗੋਲਾ ਸੁੱਟਦਾ ਹੈ, ਹਰਿਆਣੇ ਦੀ ਪੁਲਿਸ ਲਾ ਰੱਖੀ ਹੈ ਪੰਜਾਬ ਦੇ ਵਿੱਚ, ਤੇ ਭਗਵੰਤ ਮਾਨ ਸਾਹਿਬ ਨੇ ਹਜੇ ਕੋਈ ਕਰੜਾ ਐਕਸ਼ਨ ਨਹੀਂ ਲਿਆ। ਮੁੱਖ ਮੰਤਰੀ ਸਾਹਿਬ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਕੱਲੀਆਂ ਗੱਲਾਂ ਕਰਦਾ ਜੀ। ਅਸੀਂ ਸੀਆਈਡੀ ਵਾਲਾ ਬੰਦਾ ਫੜਿਆ ਸੀ, ਸਾਡੇ 'ਚ ਡਲੇ ਮਾਰਦਾ ਉਹ ਪੁਲਿਸ ਦੇ, ਫੜ ਕੇ ਫੜਾਇਆ, ਉਹਦੇ ਤੇ ਕੋਈ ਕਾਰਵਾਈ ਕਰੀ ਨਹੀਂ। ਪੰਜਾਬ ਹਰਿਆਣੇ ਦਾ ਜੀ।
ਪੰਜਾਬ ਦਾ ਸੀ ਪੁਲਿਸ ਅਫਸਰ?
ਸਾਡੇ 'ਚ ਆ ਕੇ ਹਰਿਆਣੇ ਪੁਲਿਸ ਦੇ ਡਲੇ ਮਾਰਦਾ ਸੀ, ਅਸੀਂ ਇਹ ਫੜ ਲਿਆ, ASI ਦਾ ਕਾਰਡ ਨਿਕਲਿਆ ਜੇਲ੍ਹ ਚੋਂ, ਵੱਡੇ ਪ੍ਰਧਾਨਾਂ ਦੇ ਦਾਲੇ ਕਰਤਾ ਜੀ, ਉਹਦੇ 'ਤੇ ਕੋਈ ਕਾਰਵਾਈ ਨਹੀਂ ਕਰੀ, ਕਿਹੜਾ ਲੈ ਗਈ ਪੁਲਿਸ ਜੀ। ਗੱਲਾਂ ਗੋਂਗਲਾਂ ਤੋਂ ਮਿੱਟੀ ਝਾੜਦੀ ਆ ਪੰਜਾਬ ਸਰਕਾਰ। ਅਸੀਂ ਕੋਈ ਬਾਹਰ ਦੇ ਵਸਨੀਕ ਨਹੀਂ, ਪੰਜਾਬ ਦੇ ਆ ਜੀ। ਕਿਉਂ ਸਾਨੂੰ ਸਟੇਟ 'ਚ ਰੋਕਿਆ ਗਿਆ ਜੀ?
ਤੇ ਮਤਲਬ ਆਹ ਭਗਵੰਤ ਮਾਨ ਸਾਹਿਬ ਦੁਆਰਾ ਜਾਂ ਪੰਜਾਬ ਸਰਕਾਰ ਦੁਆਰਾ ਜਾਂ ਹਰਿਆਣਾ ਸਰਕਾਰ ਦੁਆਰਾ ਉਹਦੇ ਤੇ ਕੋਈ ਕਾਰਵਾਈ ਨਹੀਂ ਕੀਤੀ ASI ਤੇ?
ਨਹੀਂ ਜੀ, ਸਾਡੇ ਕਰਤੇ ਹੋਏ ਸਾਡੇ ਕੋਲ ਤਾਂ ਗੱਲ ਆਈ ਨਹੀਂ ਜੀ। ਅਸੀਂ ਫੜਿਆ ਜ਼ਰੂਰ ਹੈ ASI, ਉੱਥੇ ਸਾਡੇ ਜਾ ਕੇ ਡਲੇ ਮਾਰਦਾ ਸੀ ਜੀ।
ਸਿਵਲ ਵਰਦੀ 'ਚ ਸੀ
ਕਾਰਡ ਕੱਢਿਆ ਬਲਦੇਵ ਸਰਸਾ ਦੇ ASI ਦਾ ਸੀ ਜੀ। ਖੁਦ ਅਸੀਂ ਆਪ ਫੜਿਆ ਸੀ ਡਲੇ ਮਾਰਦਾ, ਭੜਕਾਉਂਦਾ ਸੀ ਜਨਤਾ ਨੂੰ।
ਤਾਂ ਜਿਹੜੇ ਕੁਝ ਨੌਜਵਾਨ ਕੱਲ ਭਾਵੁਕ ਹੋ ਗਏ ਸੀ, ਕਿਉਂਕਿ ਆਹ ਤਰੀਕ ਤੇ ਤਰੀਕ ਲਈ ਜਾਂਦੇ ਨੇ, ਤੇ ਨੌਜਵਾਨਾਂ ਦਾ ਇਹ ਕਹਿਣਾ ਸੀਗਾ ਕਿ ਇਹ ਸੈਂਟਰ ਸਰਕਾਰ ਤੇ ਕੇਂਦਰ ਸਰਕਾਰ ਇਹ ਗੱਲ ਕਹਿੰਦੀ ਆ ਕਿ ਅਸੀਂ ਅੱਗੇ ਤਰੀਕਾਂ ਲੈ ਕੇ ਕੋਡ ਆਫ ਕੰਡਕਟ, ਜਿਹਨੂੰ ਆਪਾਂ ਚੋਣ ਜਾਬਤਾ ਕਹਿ ਦਿੰਦੇ ਆ, ਉਹਦੀ ਵੇਟ ਵਿੱਚ ਨੇ, ਤੇ ਜਦੋਂ ਚੋਣ ਜਾਬਤਾ ਲੱਗ ਗਿਆ ਫਿਰ ਕਿਸਾਨਾਂ ਦੀਆਂ ਮੰਗਾਂ ਸੁਣੀਆਂ ਨਹੀਂ ਜਾਣੀਆਂ ਨਾ, ਕਿਉਂਕਿ ਉਦੋਂ ਕੋਈ ਪਾਰਟੀ ਰੂਲ ਹੀ ਨਹੀਂ ਕਰ ਰਹੀ ਹੋਊਗੀ ਦੇਸ਼ ਨੂੰ।
ਕੋਈ ਗੱਲ ਨਹੀਂ, ਸੁਣੀਆਂ ਨਾ ਜਾਂ ਚੋਣਾਂ ਤੋਂ ਬਾਅਦ ਅਸੀਂ ਬੈਠੇ ਹਾਂ, ਸੜਕਾਂ ਤੇ ਰਵਾਂਗੇ ਅਸੀਂ। 2 ਸਾਲ ਲੱਗ ਜਾਣਗੇ, 4 ਲੱਗ ਜਾਣਗੇ, ਜੇ ਨਵੀਂ ਸਰਕਾਰ ਆਈ ਉਦੋਂ ਮਨਾ ਕੇ ਜਾਵਾਂ ਮੰਗਾਂ।
ਹੁਣ ਜਾਂਦੇ ਤਾਂ ਨਹੀਂ ਇੱਥੋਂ ਬਿਨਾਂ ਮੰਗਾਂ ਮੰਨੇ?
ਨਾ ਜੀ, ਨਾ ਜੀ, ਅੱਗੇ 1 ਸਾਲ ਤੇ 1 ਮਹੀਨੇ ਤੋਂ ਘਰੇ ਗਿਆ ਸੀ ਮੈਂ ਖੁਦ, ਇੱਕ ਮੇਰਾ ਟਰੈਕਟਰ ਤੇ ਨਾ ਮੈਂ ਹੁਣ ਜਾਣਾ। ਸਾਰਾ ਜਿੰਨੇ ਆਏ ਲੋਕ ਇੱਥੇ ਬਹਿਣਗੇ, ਵਾਰੀਆਂ ਸਾਡੀਆਂ ਵੱਜ ਗਈਆਂ, ਹਫ਼ਤਾ ਲਾ ਜਾਂਦੇ ਬੰਦੇ, ਮੁੜ ਜਾਂਦੇ, ਨਵੇਂ ਆ ਜਾਂਦੇ ਆ ਜੀ। ਕੁਛ ਬੰਦੇ ਅਸੀਂ ਬੈਠੇ ਹਾਂ ਪੱਕੇ ਤੇ ਜਾਵਾਂਗੇ ਮੰਗਾਂ ਮਨਾ ਕੇ ਜੀ।
ਤਾਂ ਦੇਖੋ, ਖਨੌਰੀ ਬਾਰਡਰ ਤੇ ਬੈਠੇ ਬਜ਼ੁਰਗਾਂ ਦੇ ਹੌਸਲੇ ਬੁਲੰਦ ਨੇ, ਇਹ ਕਿਸੇ ਵੀ ਕੀਮਤ ਤੇ ਡੋਲਣ ਲਈ ਤਿਆਰ ਨਹੀਂ। ਤਾਂ ਜਿਹੜੇ ਨੌਜਵਾਨ ਘਰੇ ਬੈਠੇ ਨੇ, ਫੇਸਬੁੱਕ ਤੇ ਗੱਲਾਂ ਮਾਰ ਰਹੇ ਨੇ, ਮੈਂ ਉਹਨਾਂ ਨੂੰ ਅਪੀਲ ਕਰੂੰਗਾ ਕਿ ਉਹ ਗਰਾਊਂਡ ਰਿਪੋਰਟ ਤੇ ਇੱਥੇ ਖਨੌਰੀ ਬਾਰਡਰ ਤੇ ਜਾਂ ਜਿਹੜੇ ਬਾਰਡਰ ਤੁਹਾਨੂੰ ਲਵੇ ਲੱਗਦਾ ਉਸ ਬਾਰਡਰ ਤੇ ਤੁਸੀਂ ਜ਼ਰੂਰ ਗੇੜਾ ਮਾਰਿਓ। ਜਦੋਂ 80 ਸਾਲ ਦੇ ਬਜ਼ੁਰਗ ਠੰਡ ਦੇ ਵਿੱਚ ਬਹਿ ਸਕਦੇ ਨੇ, ਤਾਂ ਤੁਸੀਂ ਆਪਦੀ ਹੱਕਾਂ ਦੀ ਰਾਖੀ ਆਪ ਕਿਉਂ ਨਹੀਂ ਕਰ ਸਕਦੇ? ਧੰਨਵਾਦ, ਜੁੜੇ ਰਹੋ Sach Da Suneha ਨਾਲ।